ਬਲਾਤਕਾਰ ਕਰਕੇ ਭੱਜਾ ਕੁੜੀਆਂ ਦੇ, ਇਹ ਕੁੜੀਆਂ ਕੁਵਾਰੀਆਂ ਲੈ ਕੇ ਜਾਂ ਨਿਕਲ ਕੇ ਆ ਜਾਂਦਾ ਵਾ।
ਮੇਰੀ ਸੱਸ ਇਹ ਇੱਕ ਗੰਧੜਾ ਚੋਂ, ਇੱਕ ਸੱਕਾ ਵਾਲੀਆਂ ਤੇ ਫਰੀਦਕੋਟ ਦੀ ਮੇਰੀ ਮੰਮੀ ਦੀ ਉਮਰ ਦੀ ਕੀਤੀ ਫਿਰਦਾ ਸੀ ਜਨਾਨੀ।
ਕਿੰਨੀਆਂ ਕੁੜੀਆਂ ਦਾ ਬਲਾਤਕਾਰ ਕਰਕੇ ਭੱਜਾ ਹੈ?
ਅਸੀਂ ਮੋਟਰਸਾਈਕਲ ਖੋਹ ਕੇ ਲਿਆਂਦਾ ਉਹਦੇ ਕੋਲ। ਇਹਨੇ ਕੋਈ ਦੁਨੀਆ ਤੇ ਛੱਡੀ ਨਹੀਂ ਜਨਾਨੀ, ਤੇ ਗ੍ਰੰਥੀ ਹੋ ਕੇ ਥਾਂ ਥਾਂ ਤੇ ਹੀ ਉਹ ਮੂੰਹ ਮਾਰ।
ਅੱਛਾ, ਨਹੀਂ, ਪਰ ਇਸ ਪਿੰਡ ਦੇ ਵਿੱਚ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਪਹਿਲਾਂ 100 ਵਾਰੀ ਸੋਚਿਓ। ਇਸ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਕਰਦੇ, ਇੱਕ ਬਲਾਤਕਾਰੀਆਂ ਦਾ ਸਾਥ ਦਿੰਦਾ ਇੱਥੋਂ ਦਾ ਪਿੰਡ ਜਿਹੜਾ ਵਾ। ਆ ਪੁਲਿਸ ਨੂੰ ਫੋਨ ਕਰੋ ਵੀ ਰਹਿਣ ਦੇ। ਇੱਥੋਂ ਦੇ ਨਿੰਬਰ ਸਰਪੰਚਾਂ ਦੇ ਵੀ ਲਾਹਣਤਾਂ ਵਾ, ਡੁੱਬ ਫਿੱਟੇ ਮੂੰਹ ਕਰ ਇੱਥੋਂ ਦੇ ਨਿੰਬਰ ਸਰਪੰਚਾਂ ਦੇ, ਉਹ ਡੁੱਬ ਫਿੱਟੇ ਮੂੰਹ ਕਰ ਇਹੋ ਜਿਹੇ ਗ੍ਰੰਥੀ ਦੇ। ਇਹਦਾ ਗ੍ਰੰਥੀ ਦਾ ਮੂੰਹ ਕਾਲਾ ਕਰੋ ਤੇ ਕੱਢੋ ਪਿੰਡਾਂ ਦੇ ਵਿੱਚੋਂ ਬਾਹਰ। ਤੇ ਨਾ ਉੱਥੇ ਪਿੰਡ ਦੇ ਬੋਲਦੇ ਆ, ਪਿੰਡ ਦੇ ਆਪਣੀ ਇੱਜ਼ਤ ਰੱਖਣ ਬਾਰੇ ਕਹਿ ਦਿੰਦੇ ਵੀ ਗ੍ਰੰਥੀ ਸਾਡਾ ਬਲਾਤਕਾਰੀ ਹੈ ਹੀ ਨਹੀਂ ਆ। ਆ ਦੇਖ ਸਕਦੇ ਤੁਸੀਂ, ਇੱਕ ਗ੍ਰੰਥੀ ਬਲਾਤਕਾਰੀ ਦਾ ਸਾਥ ਦਿੱਤਾ ਗਿਆ ਪਿੰਡ ਵੱਲੋਂ ਵੀ ਤੇ ਇਹਨਾਂ ਦੇ ਸਰਪੰਚਾਂ ਵੱਲੋਂ ਵੀ। ਇੱਕ ਗ੍ਰੰਥੀ ਬਲਾਤਕਾਰੀ ਦਾ ਸਾਥ ਦਿੱਤਾ ਗਿਆ ਪਿੰਡ ਵਾਲਿਆਂ ਵੱਲੋਂ। ਇੱਧਰ ਆਓ, ਇੱਧਰ ਆਓ ਜਥੇਦਾਰ। ਰਹਿਣ ਦੋ ਜੀ, ਗਲਤੀ ਹੋ ਕੇ ਮਾਰਿਆ ਉਹਨੇ, ਗਲਤੀ ਉਹਦੀ। ਉਹ ਜਥੇਦਾਰ ਆ ਜਾਓ, ਆ ਜਾਓ, ਇਹਨਾਂ ਦੀ ਗਲਤੀ ਆ। ਇਹ ਕਿਉਂ ਬੰਦਾ ਖੜਾ ਕਰਿਆ? ਇਹ ਕਿਉਂ ਮਾਰਨ ਮਰਈਆ ਕਰਦੇ ਆ? ਆਪਣੇ ਸਿੰਘਾਂ ਨੂੰ ਬੁਲਾਓ, ਆਪਣੇ ਸਿੰਘਾਂ ਨੂੰ ਬੁਲਾਓ। ਆ ਦੇਖੋ, ਆ ਗ੍ਰੰਥੀ ਦੀ ਲਾਣ ਵਿੱਚ, ਆ ਲੱਖ ਦੀ ਲਾਹਨਤ ਇਹੋ ਜਿਹੇ ਗ੍ਰੰਥੀ ਦੀ, ਆ ਲੱਖ ਦੀ ਲਾਹਨਤ ਆ। ਫਿੱਟੇ ਮੂੰਹ ਕਰ, ਉਹ ਦੋ ਫਿੱਟੇ ਮੂੰਹ ਕਰ ਇਹੋ ਜਿਹੇ ਗ੍ਰੰਥੀ ਦਾ। ਬੰਦਾ ਜਿਹੜਾ ਬੋਲਿਆ ਵੀ ਬਾਹਰ ਨਿਕਲ ਕੇ ਗੱਲ ਕਰੋ। ਹੈਂ? ਕਿੰਨੀਆਂ ਜਨਾਨੀਆਂ ਛੱਡੀਆਂ ਹੋਈਆਂ ਇਹਨੇ ਪਹਿਲਾਂ?
ਇਹਨੇ ਚਾਰ ਜਨਾਨੀਆਂ ਤੇ ਜਿਹੜਾ ਗੁਰਦੁਆਰੇ ਮਿਲਦਾ ਹੈ, ਉੱਥੇ ਹੀ ਐਵੇਂ ਕਰਦਾ ਹੈ।
ਚਾਰ ਜਨਾਨੀਆਂ ਸੀ।
ਇਹਦੀ ਭੈਣ ਨਾਲ ਹੋਵੇ।
ਉਹ ਬੁੜੀਆ। ਅੱਛਾ, ਇਹਨਾਂ ਨੇ ਘਰੇ ਰੱਖੀ ਹੋਈ ਇੱਕ ਜਨਾਨੀ?
ਹਾਂਜੀ, ਇਹ ਸ਼ਰੇਆਮ ਮੇਰੇ ਸੱਸ ਸਹੁਰੇ, ਮੇਰੇ ਨਨਾਣ, ਸਾਰਿਆਂ ਨੂੰ ਪਤਾ ਹੈ, ਸ਼ਰੇਆਮ ਰੱਖੀ ਹੋਈ ਹੈ।
ਅੱਛਾ, ਤੇ ਸਰਕਾਰ ਪੁਲਿਸ ਸਾਡੇ ਨਾਲ ਨਹੀਂ ਖੜਦੀ? ਤੁਸੀਂ ਪੁਲਿਸ ਨੇ ਨਹੀਂ ਕਾਰਵਾਈ ਕਰਾਈ?
ਨਹੀਂ ਬੀਬੀ ਜੀ, ਅਸੀਂ ਬੜੀ ਵਾਰੀ ਪੁਲਿਸ ਵਾਲਿਆਂ ਨੂੰ ਕਿਹਾ ਤਾਂ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਸਾਨੂੰ ਹਾਰ ਕੇ ਤੁਹਾਨੂੰ ਕਹਿਣਾ ਪਿਆ, ਕਦਮ ਚੱਕਣਾ ਪਿਆ, ਕਿਉਂਕਿ ਗ੍ਰੰਥੀ ਸਿੰਘ ਹੈ, ਨਾਲੇ ਰਾਗੀ ਹੈ, ਕੀਰਤਨ ਕਰਦਾ, ਹਰੇਕ ਜਿੱਥੇ ਜਾਂਦਾ ਉੱਥੇ ਜਨਾਨੀ ਕੱਢ ਜਾਂਦਾ।
ਤੇ ਜਿੱਥੇ ਜਨਾਨੀ ਕੱਢ ਕੇ ਖੜਦਾ ਵਾ, ਕੁੱਟਦੇ ਨਹੀਂ ਆ, ਸੋਧਾ ਨਹੀਂ ਲਾਉਂਦੇ ਇਹਦਾ?
ਨਾ ਬੀਬੀ ਜੀ, ਇੰਨਾ ਕੋਈ ਨੀ, ਇੱਧਰ ਵਾਲੇ ਪਾਸੇ ਤਾਂ ਕੋਈ ਕਰਦਾ ਹੀ ਨਹੀਂ ਕਾਰਵਾਈ। ਇੰਨੀ ਕਰੇ ਤੇ ਫਿਰ ਕਿਸੇ ਦਾ ਘਰ ਨਾ ਧੀਆਂ ਦਾ ਬਣੇ।
ਇਹ ਜ਼ਿਲ੍ਹਾ ਕਿਹੜਾ ਵਾ?
ਇਹ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈ ਬੀਬੀ।
ਜ਼ਿਲ੍ਹਾ ਕਿਹੜਾ ਪੈਂਦਾ? ਫਿਰੋਜ਼ਪੁਰ ਜ਼ਿਲ੍ਹਾ ਵਾ। ਦੇਖ ਸਕਦੇ ਆ ਸੰਗਤ ਜੀ, ਤੇ ਇੱਥੇ ਆਪਾਂ ਇੱਕ ਤੇ ਛੱਡਣ ਆਏ ਹੋਏ ਆ। ਤੇ ਤੁਹਾਡੇ ਨਾਲ ਪੰਚਾਇਤ ਆਈ ਹੋਈ ਆਈ?
ਹਾਂਜੀ, ਆ ਬੀਬੀ ਜੀ ਆਏ ਨੇ ਸਾਰੇ।
ਅੱਛਾ, ਉਹ ਗੱਡੀ ਤੁਹਾਡੇ ਨਾਲ ਆਈ ਹੋਈ ਹੈ ਨਾ?
ਹਾਂਜੀ, ਆ ਗੱਡੀ।
ਸਰਪੰਚ ਤੁਹਾਡੇ ਪੇਕਿਆਂ ਤੋਂ ਵੀ ਆਏ ਹੋਏ?
ਹਾਂਜੀ, ਨੇ ਅੱਜ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਆ ਜੀ, ਹੁਣ ਆਪਾਂ ਦੇਖਦੇ ਆ, ਪੱਖ ਸੁਣਦੇ ਉਹਨਾਂ ਦਾ ਵੀ ਇਸ ਤਰ੍ਹਾਂ ਕਿਉਂ ਕੀਤਾ ਵੀ ਇੱਕ
ਹਾਂਜੀ।
ਚਲੋ ਆਜੋ। ਗੱਡੀ ਨਿਗਾਹ ਮਾੜੀ ਗੱਡੀ ਆ ਰਿਹਾ ਹੁਣ।
ਅੱਜ ਦਾ ਜਿਹੜਾ ਟਾਈਮ ਰੱਖਿਆ ਹੋਇਆ ਸੀ ਇਹਨਾਂ ਨੂੰ, ਘੱਟੋ ਘੱਟ 4.5 ਮਹੀਨੇ ਹੋ ਗਏ ਸੀ ਸਾਨੂੰ ਜਿਹੜਾ ਐਫੀਡੈਂਟ ਦਿੱਤਿਆਂ ਨੂੰ।
ਚਲੋ ਚਲੋ ਚਲੋ, ਫੇਰ ਮਿਲ ਲਿਓ ਭਾਈ ਆ ਕੇ। ਲੈ ਤਾਂ ਇਹ ਨਾਲ ਦੇਣਗੇ ਤਾਂ ਸਾਹ ਕੇ ਮਿਲੂਗੀ ਬਸ। ਗੋਡੇ ਵਾਲੇ ਨੂੰ ਟੇਕ ਮਾਰ।
ਟੱਕਣ ਮਾੜ ਤੇ ਨਾ ਉੱਥੇ ਪਿੰਡ ਦੇ ਬੋਲਦੇ ਆ, ਪਿੰਡ ਦੇ ਆਪਣੀ ਇੱਜ਼ਤ ਰੱਖਣ ਬਾਰੇ ਕਹਿ ਦਿੰਦੇ ਵੀ ਗ੍ਰੰਥੀ ਸਾਡਾ ਬਲਾਤਕਾਰੀ ਹੈ ਹੀ ਨਹੀਂ ਆ। ਆ ਦੇਖ ਸਕਦੇ ਤੁਸੀਂ, ਇੱਕ ਗ੍ਰੰਥੀ ਬਲਾਤਕਾਰੀ ਦਾ ਸਾਥ ਦਿੱਤਾ ਗਿਆ ਪਿੰਡ ਵੱਲੋਂ ਵੀ ਤੇ ਇਹਨਾਂ ਦੇ ਸਰਪੰਚਾਂ ਵੱਲੋਂ ਵੀ। ਜਹੇਦਾਰ ਨਹੀਂ ਆ ਸਰਪੰਚ ਦੇ, ਧਿਆਨ ਨਾਲ ਗੱਲ ਕਰੋ, ਠੀਕ ਹੈ ਨਾ? ਹਾਂ ਬਸ।
ਅਸੀਂ ਵੀ ਗੁਰੂ ਦੇ ਸਿੱਖ ਹਾਂ, ਸਾਰੀ ਮਰਿਆਦਾ ਸਾਨੂੰ ਪਤਾ।
ਹਾਂ, ਇੱਥੋਂ ਦੇ ਨਿੰਬਰ ਸਰਪੰਚਾਂ ਦੇ ਵੀ ਲਾਹਣਤਾਂ ਵਾ, ਡੁੱਬ ਫਿੱਟੇ ਮੂੰਹ ਕਰ ਇੱਥੋਂ ਦੇ ਨਿੰਬਰ ਸਰਪੰਚਾਂ ਦੇ, ਡੁੱਬ ਫਿੱਟੇ ਮੂੰਹ ਕਰ ਇਹੋ ਜਿਹੇ ਗ੍ਰੰਥੀ ਦੇ। ਇਹਦਾ ਗ੍ਰੰਥੀ ਦਾ ਮੂੰਹ ਕਾਲਾ ਕਰੋ ਤੇ ਕੱਢੋ ਪਿੰਡਾਂ ਦੇ ਵਿੱਚੋਂ ਬਾਹਰ। ਆ ਦੇਖੋ, ਆਹ ਦੇਖੋ, ਆਹ ਦੇਖੋ ਕਿਸ ਤਰ੍ਹਾਂ ਬੋਲ ਰਹੇ ਵੀ ਅਸੀਂ ਦੂਜੀ ਜਨਾਨੀ ਰੱਖਣੀ ਆ, ਬਿਨਾਂ ਤਲਾਕ ਤੋਂ ਜਨਾਨੀ ਰੱਖੀ ਹੋਈ ਆ। ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਕਿੰਨੀ ਲੈਣ ਵਿੱਚ ਗਲਤ ਆ। ਇੱਥੋਂ ਦੇ ਪਿੰਡ ਦੀ ਲੈਣ ਵਿੱਚ ਵੇਖੋ ਕਿੰਨੀ ਗਲਤ ਆ। ਡੁੱਬ ਫਿੱਟੇ ਮੂੰਹ ਕਰ, ਲੱਖ ਦੀ ਲਾਹਨਤ ਆ ਪੱਗਾਂ ਸਜਾਈਆਂ, ਡੁੱਬ ਫਿੱਟੇ ਮੂੰਹ ਕਰ ਸਰਕਾਰੀ ਬੰਦੇ ਆ ਸਰਕਾਰਾਂ ਦੇ। ਇੱਥੋਂ ਪਤਾ ਲੱਗਦਾ ਵੀ ਕਿੱਦਾਂ ਧੀਆਂ ਨਾਲ ਧੱਕਾ ਕਰਦੇ। ਇੱਕ ਗ੍ਰੰਥੀ ਬਲਾਤਕਾਰੀ ਦਾ ਸਾਥ ਦਿੱਤਾ ਗਿਆ ਪਿੰਡ ਵਾਲਿਆਂ ਵੱਲੋਂ।
ਹਾਂਜੀ, ਬਹਿ ਕੇ ਗੱਲ ਕਰ ਲਓ, ਕੋਈ ਫਾਇਦਾ ਨਹੀਂ।
ਬਸ ਜੇ ਬਹਿ ਕੇ ਕਰਨੀ, ਤੁਹਾਡੇ ਬੰਦੇ ਦਬਕਾ ਮਾਰਦੇ, ਤੁਹਾਡਾ ਤਾਂ ਗ੍ਰੰਥੀ ਉਦੋਂ ਹੀ ਕਹਿਣ, ਉਸੇ ਵੇਲੇ ਕਹਿਣ ਲੱਗਾ ਬਾਹਰ ਹੋ ਜਾਓ, ਬਾਹਰ ਹੋ ਜਾਓ। ਇਹ ਸਿੰਘਾਂ ਨਾਲ ਬੋਲੀ ਹੁੰਦੀ ਉਹਦੀ। ਅਸੀਂ ਸਿੰਘਾਂ ਦੇ ਵਿੱਚ, ਅਸੀਂ ਸਿੰਘਾਂ ਗ੍ਰੰਥੀਆਂ ਦੇ ਨਾਲ ਖੜਦੇ ਆ ਸਭ ਤੋਂ ਜ਼ਿਆਦਾ। ਕਿੰਨਾ ਕਿਹਾ ਵੀ ਸਿੰਘਾਂ ਇਹਨਾਂ ਦੇ ਗ੍ਰੰਥੀਆਂ ਦੀ ਤਨਖਾਹਾਂ ਵਧਾਓ ਵੀ, ਹੈਂ ਵੀ ਅਸੀਂ ਫੇਰ ਅਸੀਂ ਤਾਂ ਪੱਖ ਸੁਣਨ ਆਏ, ਘਰ ਵਸਾਣ ਆਏ ਆ ਵੀ ਇਹਦਾ ਬੱਚਾ ਜਿਹੜਾ ਬੁੱਲ ਭਰ ਬੋਲ ਰਿਹਾ, ਕਹਿੰਦਾ ਬਾਹਰ ਨਿਕਲ ਕੇ ਗੱਲ ਕਰੋ ਵੀ।
ਇਹ ਤਾਂ ਵਿਚਾਰੀਆਂ ਦੀਆਂ ਨੇ।
ਦੇਖ ਸਕਦੇ ਆ ਤੁਸੀਂ।
ਇਹਨਾਂ ਦੀ ਭੈਣ ਨਾਲ ਹੋਵੇ, ਫਿਰ ਪਤਾ ਲੱਗਿਆ ਇਹਦੀ ਭੈਣ ਨਾਲ ਹੋਵੇ।
ਅਮਰਤ ਨਹੀਂ ਦੱਸੋ ਵੀ ਇਹ ਤੁਹਾਡਾ ਬੰਦਾ ਜਿਹੜਾ ਬੋਲਿਆ ਵੀ ਬਾਹਰ ਨਿਕਲ ਕੇ ਗੱਲ ਕਰੋ, ਹੈਂ?
ਇਹ ਗ੍ਰੰਥੀ ਹੋ ਕੇ ਐਵੇਂ ਕਰਦਾ। ਹਾਂਜੀ,
ਕਿੰਨੀਆਂ ਜਨਾਨੀਆਂ ਛੱਡੀਆਂ ਗਈਆਂ ਇਹਨੇ ਪਹਿਲਾਂ?
ਇਹਨੇ ਚਾਰ ਜਨਾਨੀਆਂ। ਇਹ ਜਿਹੜੇ ਗੁਰਦੁਆਰੇ ਮਿਲਦਾ ਹੈ, ਉੱਥੇ ਹੀ ਐਵੇਂ ਕਰਦਾ ਹੈ। ਇਹਦੀ ਭੈਣ ਨਾਲ ਹੋਵੇ।
ਉਹ ਬੁੜੀਆ ਇਹ ਬੋਲੀ ਤੁਸੀਂ ਦੇਖ ਸਕਦੇ ਹੋ। ਇੱਕ ਗ੍ਰੰਥੀ ਹੋ ਗਏ, ਨਾਲੇ ਗ੍ਰੰਥੀਆਂ ਦੇ ਵੀ ਗ੍ਰੰਥੀਆਂ ਦੀ ਤਨਖਾਹ ਵਧਾਓ ਵੀ, ਗ੍ਰੰਥੀਆਂ ਦੇ ਨਾਲ ਖੜੋ ਵੀ, ਗ੍ਰੰਥੀਆਂ ਦੇ ਨਾਲ ਖੜਦੇ ਹਰ ਵਕਤ ਜਥੇਦਾਰ ਰਾਜਾ ਰਾਜ ਸਿੰਘ। ਪਰ ਇੱਕ ਗ੍ਰੰਥੀ ਦੇ ਘਰੇ ਆਏ ਅਸੀਂ ਪੱਖ ਸੁਣਨ ਵਾਸਤੇ, ਇੱਕ ਗ੍ਰੰਥੀ ਜਿਹੜਾ ਗਲਤ ਲਫ਼ਜ਼ ਬੋਲਿਆ ਗਿਆ ਵੀ ਤੁਸੀਂ ਬਾਹਰ ਨਿਕਲ
ਅਸੀਂ ਤਾਂ
ਫੋਨ ਵੀ ਪਾਉਂਦੇ ਆ ਵੀ ਤੇਰੀ ਜਨਾਨੀ ਆ।
ਅਸੀਂ ਭਾਈ ਏਕੜੀ ਸਮਝੌਤੇ ਸਾਡੇ ਧੀਆਂ ਭੈਣਾਂ ਦੇ ਏਕਣੀ ਕਰਾਉਂਦੇ ਆ, ਅਸੀਂ ਕੋਈ ਵਿਗਾੜਦੇ ਨਹੀਂ ਕਿਸੇ ਦਾ।
ਆ ਦੇਖ ਸਕਦੇ, ਆ ਦੇਖ ਸਕਦੇ ਇੱਕ ਗ੍ਰੰਥੀ ਦੀ ਬੋਲੀ। ਜਿਹੜਾ ਵਾ ਲੱਭਣਾ ਮੁੜ ਕੇ ਸਾਹਮਣੇ ਨਹੀਂ ਆਉਂਦਾ, ਨਾ ਹੀ ਟਾਈਮ ਦਿੰਦਾ ਵਾ ਇੱਕ, ਨਾ ਹੀ ਸਾਨੂੰ ਦਿੰਦਾ ਟਾਈਮ, ਨਾ ਹੀ ਹੋਰ ਜਿਹੜੀ ਪਿੰਡ ਦੀ ਪੰਚਾਇਤ ਆਉਂਦੀ ਆ ਕੁੜੀ ਛੱਡਣ, ਨਾ ਹੀ ਉਹਨਾਂ ਨੂੰ ਟਾਈਮ ਦਿੰਦੇ ਆ। ਤੇ ਇਸ ਕਰਕੇ ਜਿਹੜਾ ਵਾ ਅਸੀਂ ਅੱਜ ਆਨੇ ਆ ਤੇ ਦੇਖਦੇ ਆ, ਸੁਣਦੇ ਇਹਨਾਂ ਦਾ ਵੀ ਪੱਖ, ਸਾਰੇ ਪਰਿਵਾਰ ਦਾ ਸੁਣਦੇ ਆ ਪੱਖ, ਫਿਰ ਰੱਖਦੇ ਆ ਆਪਾਂ ਵੀਡੀਓ ਰਾਹੀਂ ਵੀ ਕੀ ਕਾਰਨ ਆ, ਕਾਹਤੋਂ ਨਹੀਂ ਇੱਕ ਆਪਣੇ ਨੂੰਹ ਨੂੰ ਘਰੇ ਰੱਖਦੇ ਹੈਗੇ।
ਘਰ ਕਿਹੜਾ ਮੂਹਰੇ ਤੁਰ ਭਾਈ, ਤੁਰੋ ਫਿਰ ਮੂਹਰੇ।
ਆ ਇੱਕ ਮਿੰਟ ਇੱਧਰ ਅਬੇ ਸਿੰਘਾਂ ਕੈਮਰਾ, ਕਿਉਂਕਿ ਕੈਮਰਾ ਚੱਲਦਾ ਨਹੀਂ ਹੋਣਾ ਬੰਦ। ਅਸੀਂ ਕਰਦੇ ਨਹੀਂ, ਸਾਡੇ ਦਲ ਪੰਥ ਦਾ ਕੈਮਰਾ। ਲੈ, ਤੁਸੀਂ ਡਾਂਗ ਖੜਕਾ ਦਿਓ, ਅਸੀਂ ਕੈਮਰਾ ਬੰਦ ਕਰੋ। ਆ ਦੇਖ ਸਕਦੇ ਸੰਗਤ ਜੀ, ਜਿਹੜਾ ਧੀਆਂ ਦੇ ਘਰ ਮਸਲੇ ਕਰਾਉਣ ਚਾਹੀਦੇ ਇਦਾਂ ਕਰਦੇ। ਆ ਦੇਖੋ ਕਿਸ ਤਰ੍ਹਾਂ ਇੱਕ ਜਿਹੜੀ ਆਇਓ ਹੀ ਬਾਬਾ ਜਹੇਦਾਰ ਜੀ, ਉਹ ਪੁੱਠਾ ਬੋਲਦਾ, ਕਹਿੰਦਾ ਬਾਹਰ ਨਿਕਲ ਕੇ ਗੱਲ ਕਰੋ, ਅੰਦਰ ਨਾ ਕਰੋ। ਆ ਲਾਈਵ ਸੰਗਤ ਜੀ ਤੁਸੀਂ ਦੇਖ ਸਕਦੇ, ਇੱਕ ਗ੍ਰੰਥੀ ਦੀ ਬੋਲੀ ਵੇਖੋ ਕਿ ਮਹਾਕਾਲ ਫਰਲੇ ਵਾਲਿਆ ਸਿੰਘਾਂ ਨੂੰ ਬੋਲੀ ਦੇਖੋ ਵੀ ਇੱਕ ਗ੍ਰੰਥੀ ਦੀ ਬੋਲੀ ਕਿੰਨੀ ਗਲਤ ਆ। ਉਹ ਆਪਦੀ ਜਨਾਨੀ ਦੀ ਕੀ ਕਦਰ ਕਰਦਾ ਹੋਊਗਾ ਹੈ? ਇੱਕ ਬੋਲੀ ਦੇਖੋ ਵੀ ਗ੍ਰੰਥੀਆਂ ਦੀ ਲਾਈਨ ਵਿੱਚ ਵੇਖੋ, ਆਹ ਦੇਖੋ, ਆਹ ਦੇਖੋ, ਹਰੀ ਪੱਗ ਵਾਲਾ ਖੜਾ ਗ੍ਰੰਥੀ, ਉਧਰ ਵੇਖੋ, ਆਹ ਲਾਈਨ ਵਿੱਚ ਵੇਖੋ ਗ੍ਰੰਥੀ ਦੀ, ਜਿੰਨੇ ਧੀਆਂ ਦੀਆਂ ਜ਼ਿੰਦਗੀਆਂ ਬਰਬਾਦ ਕਰੀਆਂ। ਆ ਦੇਖ ਸਕਦੇ ਆ, ਫੋਨ ਕੀਤੇ ਅਸੀਂ ਵੀ ਇੱਥੇ ਆਉਣਾ, ਫੋਨਾਂ ਤੇ ਵੀ ਪੱਖ ਨਹੀਂ ਦਿੱਤਾ ਹੈਗਾ ਸਾਨੂੰ। ਆ ਦੇਖੋ,
ਤਰੀਕੇ ਨਾਲ ਗੱਲ ਹੁੰਦੀ ਕੋਈ ਹੋਈ ਦੀ ਗੱਲ ਹੈ। ਸੰਗਤ ਚਲੀ ਗਈ, ਲੰਗਰ ਉਹਨੇ ਬਣਾਇਆ।
ਤੁਸੀਂ ਆਉਂਦਾ 2-4 ਦਿਨ ਰੁਕ ਕੇ।
2-4 ਦਿਨ ਰੁਕ ਕੇ ਆਓ। ਹੁਣ ਨਹੀਂ ਗੱਲ ਹੋਣੀ ਕਿਉਂਕਿ ਸਾਰੇ ਤਾਂ ਇਕੱਠੇ ਹੋਏ ਫਿਰਦੇ।
ਮਰਗ ਦਾ ਪ੍ਰੋਗਰਾਮ ਹੀ ਆ।
ਮੈਂ ਮਿਲ ਕੇ
ਮੈਂ ਵੀ ਅੰਮ੍ਰਿਤਧਾਰੀ ਬੰਦਾ, ਮੈਂ ਛੋਟੀ ਮਸਲਾ
ਇੱਧਰ ਵੇਖੋ, ਇੱਥੇ ਤੁਸੀਂ ਗਲਤ ਜੇ, ਇੱਥੇ ਤੁਸੀਂ ਗਲਤ ਜੇ।
ਪਾਇਆ ਯਾਰ,
ਨਹੀਂ ਨਹੀਂ, ਨਾ ਨਾ ਨਾ, ਇੱਥੇ ਤੁਸੀਂ ਗਲਤ ਜੇ।
ਤੁਸੀਂ
ਅਸੀਂ ਵੀ ਫੇਰ ਆਏ ਬਾਬਾ ਜੀ, ਸਾਰਿਆਂ ਨੂੰ ਬਾਹਰ ਆ ਜਾਓ, ਬਾਅਦ ਚ, ਬਾਅਦ ਚ ਆ ਜਾਓ, ਬਾਅਦ ਚ ਮਾਹੌਲ ਖਰਾਬ ਹੋ ਜਾਣਾ।
ਨਹੀਂ ਸਮਝਦੇ ਅਸੀਂ
ਮਹਾਰਾਜ ਦਾ ਸਰੂਪ ਪਿਆ ਇੱਥੇ ਜੀ।
ਗ੍ਰੰਥੀ ਦੀ ਲਾਈਨ ਵਿੱਚ ਵੇਖ ਲਈ ਹੋਣੀ ਸੰਗਤ ਜੀ ਤੁਸੀਂ, ਇੱਕ ਗ੍ਰੰਥੀ ਦੀ ਲਾਈਨ ਵਿੱਚ ਕਿੱਡੀ ਗਲਤ ਆ ਵੀ ਇੱਕ ਗ੍ਰੰਥੀ ਕਿਸ ਤਰ੍ਹਾਂ। ਇਹ ਨਨਾਣ ਪੈਰੀ ਕੰਮ ਤੋਂ ਕੌਣ ਕੈਮਰਾ ਬੰਦ
ਆਪਾਂ ਗੁਰੂ ਵਾਲਿਆਂ ਦੀ ਸੰਗਤ ਲੰਗਰ ਛਕਦੀ ਪਈ ਆ, ਸੰਗਤ ਨੂੰ ਲੰਗਰ ਨਾ ਛਕਣ ਤਾਂ ਆਪਾਂ ਗੁਰੂ ਵਾਲਿਆਂ
ਆਪਾਂ ਬਾਣਾ ਪਾ ਕੇ, ਬਾਣਾ ਪਾ ਕੇ ਸਾਰੇ ਦੇ ਆਪਾਂ ਫੜ ਜੋ, ਆਪਾਂ ਲੰਗਰ ਛਕਦੇ
10 ਮਿੰਟ ਪਹਿਲਾਂ ਲੰਗਰ ਛਕਦੇ ਪਏ ਜੀ, ਲੰਗਰ
ਇੱਕ ਮਿੰਟ ਓਏ, ਜਹੇਦਾਰ ਨਾਲ ਇਹ ਗੱਲ ਨਹੀਂ ਕਰੀਦੀ ਉਂਗਲ ਟਿਕਾ ਕੇ। ਉਹਨਾਂ ਨੂੰ ਸਮਝਾਓ, ਜਹੇਦਾਰ ਨੇ ਕਿੱਦਾਂ ਗੱਲ ਕਰਦੇ ਆ, ਵੀ ਸਿੰਘਾਂ ਨੂੰ ਪੁੱਠਾ ਬੋਲਦੇ ਆ।
ਤੁਸੀਂ ਸੁਣਨੀ ਹੈ ਸਾਰਿਆਂ ਦੀ ਸੁਣਨੀ ਹੈ।
ਅਸੀਂ ਪੱਖ ਸਾਹਮਣੇ ਜੀ ਫੋਨ ਕੀਤੇ ਆ, ਇਹ ਫੋਨਾਂ ਤੋਂ ਭੱਜਾ ਹੀ ਨਾ ਤੇ ਪੱਖ ਦੱਸ ਆਣ ਕੇ ਆਪਣਾ ਇਹਦਾ ਪੱਖ ਕੀ ਆ? ਗੱਲ ਕੀ ਚੱਲੀ ਤੇ ਸਾਨੂੰ ਆਣ ਕੇ ਪੱਖ ਰੱਖਣ, ਸਾਡੇ ਫਿਰ ਵੋਟਾਂ ਆਈਆਂ ਵਾ।
ਚੱਲੀ
ਚੱਲੀ ਆ।
ਕੋਈ ਗੱਲ ਨਹੀਂ।
ਆ ਦੇਖ ਸਕਦੇ ਸੰਗਤ ਜੀ, ਜਦੋਂ ਕਿਤਨਾ ਇਸ ਤਰ੍ਹਾਂ ਹੁੰਦੀ ਨਾ। ਤੁਹਾਡਾ ਕੀ ਰਿਸ਼ਤਾ ਇਹਨਾਂ ਨਾਲ?
ਸਾਡਾ ਗੁਆਂਢ ਹੈਗੇ ਆ।
ਨਹੀਂ, ਕੀ ਰਿਸ਼ਤਾ ਇਹਨਾਂ ਨਾਲ, ਮੁੰਡੇ ਵਾਲਿਆਂ ਨਾਲ?
ਸਾਡਾ ਗੁਆਂਢ ਹੈ ਰਿਸ਼ਤਾ ਸਾਡਾ ਨਹੀਂ।
ਗਵਾਂਢ ਨੇ ਨਾ, ਆ ਕੇ ਤੇਰੇ ਗਵਾਂਢ ਤੇ ਘਰ, ਉਹ ਵੀ ਇੰਨਾ ਨਾ ਬੋਲੋ ਕਿ ਧੀ ਭੈਣ ਦਾ ਮਸਲਾ, ਠੀਕ ਹੈ ਨਾ?
ਹਾਂ, ਗੁਆਂਢ ਹੈ। ਤੇ ਭੈਣ ਦਾ ਮਸਲਾ ਹੈ ਸਾਡਾ ਵੀ
ਹਾਂ, ਇੰਨਾ ਨਾ ਬੋਲੋ। ਆ ਵੇ ਨਨਾਣ ਏ, ਜਿਹੜੇ ਗੁਰਦੁਆਰੇ ਜਾਂਦਾ ਉੱਥੇ ਇੱਧਰ ਆ ਜਾਓ ਵੀ, ਇੱਧਰ ਆ।
ਅਸੀਂ ਵੀ ਧੀਆਂ ਹੈਗੇ।
ਆ ਇੱਕ ਨਨਾਣ ਪੈਂਦੀ ਹੈ ਮੇਰੇ ਗੱਲ ਬਾਲ ਪੈ ਰਹੀ ਆ ਨਨਾਣ। ਆ ਜਥੇਦਾਰ ਨੂੰ ਬੁਲਾ ਕੇ ਲਿਆਓ। ਇਹੋ ਜਿਹੇ ਜਿਹੜੇ ਗ੍ਰੰਥੀ ਪੁੱਠਾ ਬੋਲਦੇ ਨੇ, ਅੰਦਰ ਬਹਿਣਾ ਹੀ ਨਹੀਂ ਚਾਹੀਦਾ, ਉਹਨਾਂ ਦੇ ਅੰਦਰ ਜਾਣਾ ਹੀ ਨਹੀਂ ਚਾਹੀਦਾ ਜਿਨ੍ਹਾਂ ਦੀ ਲੈਂਗੁਏਜ ਗਲਤ ਹੈ। ਇੱਕ ਸਿੰਘਾਂ ਨੂੰ ਨਾਲੇ ਗ੍ਰੰਥੀਆਂ ਦੇ ਸਭ ਤੋਂ ਹੱਕ ਦੇ ਵਿੱਚ ਖੜਦੇ ਅਸੀਂ। ਇੱਕ ਗ੍ਰੰਥੀ ਦੀ ਲੈਂਗੁਏਜ ਵੇਖੋ, ਆਹ ਦੇਖੋ, ਆ ਆ ਆ ਵੇਖ ਫਰਲੇ ਵਾਲੇ ਸਿੰਘ ਨਾਲ ਕਿੱਦਾਂ ਬਹਿਸ ਕਰਦਾ। ਆ ਵੇਖੋ, ਆ ਵੇਖੋ, ਆ ਵੇਖੋ, ਆ ਦੇਖੋ, ਇੱਕ ਗ੍ਰੰਥੀ ਦੀ ਲੈਂਗੁਏਜ ਵੇਖੋ, ਆ ਵੇਖੋ।
ਚਲੋ ਚਲੋ
ਆਪਣੇ ਜਹੇਦਾਰ ਨੂੰ ਲੈ ਕੇ ਆਓ ਅੰਦਰੋਂ।
ਬਾਬਾ ਜੀ ਚਲੋ ਆ ਜਾਓ।
ਆ ਇੱਕ ਗ੍ਰੰਥੀ, ਆ ਗ੍ਰੰਥੀ ਦੀ ਭੈਣ, ਆ ਵੇਖ ਗ੍ਰੰਥੀ ਦੀ ਭੈਣ, ਆ ਗ੍ਰੰਥੀ ਦੀ ਭੈਣ ਲੈਣ ਵੀ। ਓਏ ਰਹਿਣ ਦੋ ਨਾ ਮਰਜੀ ਗ੍ਰੰਥੀਆਂ ਦੇ ਹੱਕ 'ਚ ਖੜ ਜਾਓ, ਪਰ ਗ੍ਰੰਥੀਆਂ ਦੀ ਜ਼ਬਾਨ ਵੇਖ ਲਓ, ਏਦਾਂ ਸਿੰਘਾਂ ਨੂੰ ਬੋਲਦੇ ਆ। ਆ ਗ੍ਰੰਥੀਆਂ ਦੀ ਜ਼ਬਾਨ ਵੇਖ ਲਓ, ਏਦਾਂ ਬੋਲਦੇ। ਨਾਲੇ ਗ੍ਰੰਥੀਆਂ ਦੇ ਹੱਕ 'ਚ ਖੜੀਦਾ, ਹੱਕ 'ਚ ਕਦੇ ਮੈਂ ਕੁੜੀਆਂ ਬਹੁਤ ਸਾਡੀ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰੀ।
ਬਾਬਾ ਜੀ ਮੇਰੀ ਗੱਲ ਸੁਣੋ, ਸਾਡਾ ਕੋਈ ਗਲਤੀ ਨਹੀਂ।
ਸਾਡੇ ਕੋਲ ਫੋਨ ਨੰਬਰ, ਕੁੜੀਆਂ ਨੇ ਫੋਟੋਆਂ ਭੇਜੀਆਂ ਹੋਈਆਂ। ਇਸ ਗ੍ਰੰਥੀ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਇੱਜ਼ਤਾਂ ਬਰਬਾਦ ਕਰਕੇ ਛੱਡੀਆਂ, ਪਰ ਅਸੀਂ ਗ੍ਰੰਥੀ ਦੇ ਹੱਕ ਵਿੱਚ ਖੜਨਾ ਵੀ ਗੁਰੂ ਦਾ ਵਜ਼ੀਰ ਜਿਹੜਾ ਇਸ ਤਰ੍ਹਾਂ ਨਹੀਂ ਕਰ ਸਕਦਾ। ਇਹਨੇ ਪੈਰ ਅੰਦਰ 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 ਹੋਣ ਤੋਂ ਪਹਿਲੇ ਸਿੰਘਾਂ ਨੂੰ ਪੁੱਠਾ ਬੋਲਿਆ। ਅੱਜ ਜਹੇਦਾਰ ਰਾਜਾ ਰਾਜ ਸਿੰਘ ਸਾਡਾ ਪਾਪਾ ਜੀ ਨਹੀਂ ਖੜਦੇ ਹੈਗੇ ਸੀ ਇਹਨਾਂ ਨਾਲ ਗ੍ਰੰਥੀਆਂ ਨਾਲ। ਤੇ ਇੱਕ ਗ੍ਰੰਥੀ ਦੀ ਲੈਂਗੁਏਜ ਵਿੱਚ ਵੇਖੋ ਕਿਸ ਤਰ੍ਹਾਂ ਗਲਤ ਬੋਲ ਰਿਹਾ ਸਿੰਘਾਂ ਨਾਲ। ਉਹ ਵੇਖੋ, ਆਪਣੀ ਕਰਤੂਤ ਲਗਾਉਂਦੇ, ਜਨਾਨੀ ਬਾਹਰ ਕੱਢੀ ਆ, ਕੋਈ ਹੋਰ ਗੈਰ ਜਨਾਨੀ ਰੱਖੀ ਹੋਈ ਆ, ਦੇਖ ਸਕਦੇ ਹੋ। ਆ ਦੇਖੋ, ਆ ਦੇਖੋ, ਉਹਦੀ ਲੈਂਗੁਏਜ ਵੇਖੋ। ਇੱਕ ਜਹੇਦਾਰ ਫਰਲੇ ਵਾਲੇ ਨਾਲ ਕਿੱਦਾਂ ਗੱਲ ਕਰਨੀ ਆ। ਆਉਂਦੇ ਹੀ ਪੁੱਠਾ ਬੋਲ ਪਏ, ਆਉਂਦੇ ਹੀ। ਆ ਦੇਖੋ, ਇਹਨਾਂ ਦੇ ਵੀ ਛਿੱਤਰ ਫੇਰੋ ਪਹਿਲੋਂ। ਆ ਦੇਖ ਸਕਦੇ
ਗੁਰੂ ਇਹਨਾਂ ਨੇ ਨਹੀਂ ਪਤਾ ਲੰਗਰ ਖਾਂਦੀ ਤੁਸੀਂ ਮੈਨੂੰ ਖਾ ਕੇ ਤੁਸੀਂ ਹੋ ਗਿਆ।
ਆ ਦੇਖੋ, ਆਇਓ ਬਾਬਾ ਜੀ। ਆ ਖੜ ਜਾ, ਆ ਤਾਂ ਗੱਲ ਕਿੱਦਾਂ ਕਰੀ, ਲੱਖ ਦੀ ਲਾਹਨਤ ਇਹਨਾਂ ਸਿੰਘਾਂ ਨਾਲ ਗੱਲ ਹੀ ਨਹੀਂ ਕਰਨੀ ਆਉਂਦੀ ਵੀ। ਆ ਬੰਦ ਕਰ ਦਿਓ ਬਕਵਾਸ। ਸ਼ਾਬਾਸ਼ ਏ ਤੁਹਾਡੇ, ਸ਼ਾਬਾਸ਼ ਆ। ਪਿੰਡ ਕਰ ਲਓ ਦੀ ਫੀਡ, ਬਸ ਪਿੰਡਾਂ ਦੇ ਵਿੱਚ ਧੀਆਂ ਦੇ ਰਿਸ਼ਤੇ ਨਾ ਦਿਓ ਕਿਤੇ ਭੁੱਲ ਕੇ।
ਤੁਹਾਨੂੰ ਕਰ ਲਓ
ਹੁਣੇ ਬੰਦਾ ਏਦਾਂ ਕਰਦੇ ਕੁੜੀ ਵਾਲਿਆਂ ਨਾਲ,
ਬਾਬਾ ਜੀ ਆਦੇ ਦੋ ਜਣੇ ਤੁਸੀਂ
ਕੁੜੀ ਵਾਲਿਆਂ ਨਾਲ ਏਦਾਂ ਕਰਦੇ ਆ ਪਿੰਡ ਦੇ। ਆ ਵੇਖੋ, ਇੱਕ ਧੀ ਦੇ ਬੱਚਾ ਗ੍ਰੰਥੀ ਪਤਾ ਨਹੀਂ ਪੱਗ ਦਾ ਪਛਾਣ ਚ ਕਰ ਲਓ, ਸੰਗਤ ਪਛਾਣ ਚ। ਗ੍ਰੰਥੀ ਧੀਆਂ ਦੀ ਜ਼ਿੰਦਗੀ ਬਰਬਾਦ ਕਰਕੇ ਭੱਜਾ ਹੋਇਆ ਬੰਦਾ ਤੇ ਸਾਰਾ ਪਿੰਡ ਉਹਦਾ ਸਾਥ ਦੇਣ ਲੱਗ ਪਿਆ।
ਸਾਰਾ ਪਿੰਡ ਸਾਥ ਦੇਣ ਲੱਗ ਪਿਆ ਉਹਦਾ। ਆਹ ਵੇਖ ਬੋਲੀ ਵੇਖ, ਆਹ ਬੋਲੀ ਵੇਖ ਲੈ। ਕਹਿੰਦਾ ਮੈਂ ਏਦਾਂ ਹੀ ਧੀਆਂ ਦੀ ਜ਼ਿੰਦਗੀ ਬਰਬਾਦ ਕਰੂ, ਏਦਾਂ ਹੀ ਬਲਾਤਕਾਰ ਕਰੂ, ਜੋ ਕਰਨਾ ਕਰ ਲਓ। ਹੁਣ ਸਰਕਾਰਾਂ ਕਿੱਥੇ ਸੁੱਤੀਆਂ, ਹੁਣ ਕਿੱਥੇ ਆ? ਧੀਆਂ ਦੇ ਬਲਾਤਕਾਰ ਕਰਕੇ ਭੱਜਾ ਗ੍ਰੰਥੀ ਆ ਬਲਾਤਕਾਰ। ਇੱਕ ਧੀਆਂ ਦੇ ਬਲਾਤਕਾਰ ਕਰਕੇ ਭੱਜਾ ਤੇ ਇੱਥੋਂ ਦੇ ਪਿੰਡ ਦੇ ਪੰਚਾਇਤ ਨੇ ਪੂਰਾ ਸਾਥ ਦਿੱਤਾ ਉਸ ਬੰਦੇ ਦਾ। ਧੀਆਂ ਦੇ ਬਲਾਤਕਾਰ ਕਰਕੇ ਭੱਜਾ ਇੱਥੋਂ ਦਾ ਪਿੰਡ ਦਾ ਜਿਹੜਾ ਹੈਗਾ ਗ੍ਰੰਥੀ। ਤੇ ਪਿੰਡ ਦੇ ਵੀ ਤੁਸੀਂ ਆਪਣਾ ਪੱਖ ਰੱਖੋ, ਪੱਖ ਰੱਖਣ ਦੀ ਬਜਾਏ ਇੱਕ ਪੁੱਠਾ ਬੋਲਣ ਲੱਗ ਪਿਆ। ਹੈਂ, ਇੱਕ ਪੁੱਠਾ ਬੋਲਣ ਲੱਗ ਪਿਆ ਸਿੰਘਾਂ ਨੂੰ ਵੀ ਹਾਂ ਵੀ ਤੁਸੀਂ ਨਿਹੰਗ ਸਿੰਘ ਫੌਜਾਂ ਅੰਦਰ ਨਹੀਂ ਆਉਣੀਆਂ ਚਾਹੀਦੀਆਂ, ਬਾਹਰ ਨਿਕਲ ਕੇ ਗੱਲ ਕਰੋ।
ਗੁਰੂ ਦੇ, ਇੱਕ ਮਿੰਟ, ਇੱਕ ਮਿੰਟ, ਗੁਰੂ ਦੇ ਸਿੰਘ ਆਏ ਆ, ਸਾਡਾ welcome ਕਰਦੇ ਨੇ ਹਰੇਕ ਪਿੰਡ ਜਾ ਕੇ।
ਗੱਲ ਕਰਨ
ਤੇ ਬੈਠ ਕੇ ਗੱਲਬਾਤ ਕਰਾਂਗੇ।
ਤੁਸੀਂ ਆਏ ਹੋ?
ਹਾਂਜੀ ਹਾਂਜੀ।
ਘਰ ਦਾ ਬੰਦਾ ਕੋਈ ਬੋਲਣਾ ਨਹੀਂ ਚਾਹੀਦਾ।
ਓਕੇ, ਚਲੋ ਬੈਠ ਕੇ ਗੱਲ ਕਰਾਂਗੇ।
ਠੀਕ ਹੈ,
ਬਾਕੀ ਲੰਗਰ
ਬੋਲਦਾ ਨਹੀਂ ਮੈਂ ਤੂੰ।
ਇੱਕ ਮਿੰਟ, ਇੱਧਰ ਅਬੇ ਸਿੰਘਾਂ ਕੈਮਰੇ, ਕਿਉਂਕਿ ਕੈਮਰੇ ਚੱਲਦਾ ਨਹੀਂ ਹੋਣਾ ਬੰਦ, ਅਸੀਂ ਕਰਦੇ ਨਹੀਂ, ਸਾਡੇ ਦਲ ਪੰਥ ਦਾ ਕੈਮਰਾ।
ਤੁਹਾਡੇ ਨਹੀਂ ਬੋਲਦਾ।
ਲੈ, ਤੁਸੀਂ ਡਾਂਗ ਖੜਕਾ ਦਿਓ, ਅਸੀਂ ਕੈਮਰਾ ਬੰਦ ਕਰੋ। ਆ ਦੇਖ ਸਕਦੇ ਸੰਗਤ ਜੀ, ਜਿਹੜਾ ਧੀਆਂ ਦੇ ਘਰ ਮਸਲੇ ਕਰਾਉਣ ਚਾਹੀਦੇ ਇਦਾਂ ਕਰਦੇ। ਆ ਦੇਖੋ ਕਿਸ ਤਰ੍ਹਾਂ ਇੱਕ ਜਿਹੜੀ ਨਨਾਣ ਆ, ਉਹ ਦੂਜੀ ਜਿਹੜੀ ਤੀਵੀਂ ਆ ਨਾ, ਉਹਨੂੰ ਗੱਲ ਨਾਲ ਲਾਉਂਦੀ ਪਈ ਆ। ਜਿਹੜੀ ਦੂਜੀ ਰੱਖੀ ਆ, ਬਿਨਾਂ ਤਲਾਕ ਤੋਂ ਰੱਖੀ ਹੋਈ ਆ, ਉਹਨੂੰ ਗੱਲ ਨਾਲ ਲਾਉਂਦੀ ਜਿਹੜੀ ਆਪ ਇਹ ਹਰਾਮੀ ਲੋਕੀ ਹੱਥ ਨਹੀਂ ਫੋਨ ਕਰਦੇ, ਬਕਵਾਸ ਛੁੜੀ ਜਾਂਦੇ ਵਿੱਚ।
ਆਰਾਮ ਨਾਲ ਬਹੁਤ ਬਹਿ ਕੇ ਗੱਲ ਕਰਨੀ ਆ, ਸੰਗਤ ਨੂੰ ਲੰਗਰ ਛਕ ਲੈਣ ਦਿਓ।
ਇਸ ਤਰ੍ਹਾਂ ਹੁੰਦੀ ਆ ਸੰਗਤ ਜੀ, ਜਿਹੜੇ ਫੋਨ ਕਰਦੇ ਨਾ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੈਨੂੰ ਅਰਦਾਸਾਂ ਪੁੱਠੀਆਂ ਨਾ ਕਰਨੀਆਂ ਪੈ ਜਾਣ ਤੁਹਾਡੇ ਬਾਰੇ। ਜਦੋਂ ਫੋਨ ਕੱਟੀ ਦਾ ਫੋਨ ਕਰਨਾ ਬੰਦ ਕਰ ਦਿਆ ਕਰੋ। ਆ ਫੇਰ ਬੀਬੀਆਂ ਫੋਨ ਕਰਨੋਂ ਨਹੀਂ ਹਟਦੀਆਂ ਵਿੱਚ। ਜਥੇਦਾਰ ਨਹੀਂ ਆ ਦਲ ਪੰਥ ਦੇ, ਧਿਆਨ ਨਾਲ ਗੱਲ ਕਰੋ, ਠੀਕ ਹੈ ਨਾ? ਹਾਂ ਬਸ।
ਗੁਰੂ ਦੇ ਸਿੱਖ ਆ, ਅਸੀਂ ਵੀ ਗੁਰੂ ਦੇ ਸਿੱਖ ਆ, ਸਾਰੀ ਮਰਿਆਦਾ ਸਾਨੂੰ ਪਤਾ।
ਹਾਂ,
ਇੱਕ ਵਾਰੀ ਲੰਗਰ ਛਕ ਲੈਣ ਦਿਓ ਸੰਗਤ ਨੂੰ।
ਕਵਸਟ ਵੀ ਇਹਦਾ ਬੱਚਾ ਬਾਹਰ ਕੱਢਿਆ ਗਿਆ, ਕਿਉਂ ਕੱਢਿਆ ਗਿਆ?
ਇਹ ਬਹਿ ਕੇ ਨਿਬੇੜ ਲੋ, ਕੀ ਲੰਗਰ ਖਾਂਦੇ ਹੱਥੋਂ।
ਹਾਂ, ਇਹਨਾਂ ਦੀ ਬੋਲੀ ਦੇਖੋ ਕਿੰਨੀ ਲੈਣ ਵਿੱਚ ਗਲਤ ਆ।
ਬੋਲਾ ਕੌਣ ਹੈ ਗਲਤ? ਮੈਂ ਤਾਂ ਕਹੀ ਚਲੇ ਪਤਾ ਹੀ ਨਹੀਂ ਐਸਾ।
ਫੇਰ ਬੋਲਿਆ ਨਾ ਸਿੰਘਾਂ ਨੂੰ ਗਲਤ ਬੋਲਿਆ ਏ, ਆਪ ਬੋਲਿਆ ਏ ਸਿੰਘਾਂ ਨੂੰ ਗਲਤ, ਉਹਦੀ ਭੈਣ ਵੀ ਗਲਤ ਬੋਲੀ ਆ।
ਉਹ ਲਾਡੀ ਆ ਬੋਲਿਆ।
ਨਾਲੇ ਚਾਰ ਕੁੜੀਆਂ ਦਾ ਬਲਾਤਕਾਰ ਕਰਕੇ ਫੇਰ ਆਇਆ। ਸਾਡੇ ਕੋਲ ਸ਼ਿਕਾਇਤਾਂ ਆਈਆਂ ਹੋਈਆਂ। ਬਲਾਤਕਾਰ ਕਰਕੇ ਭੱਜਾ ਕੁੜੀਆਂ ਦੇ, ਇਹ ਕੁੜੀਆਂ ਕੁਵਾਰੀਆਂ ਲੈ ਕੇ ਨਿਕਲ ਕੇ ਆ ਜਾਂਦਾ ਵਾ।
ਆਪਾਂ ਨੂੰ ਤਾਂ ਪਤਾ ਭਾਈ ਇੰਨੀ ਗੱਲ।
ਜਿੰਨਾ ਨਾਲ ਬਲਾਤਕਾਰ ਹੋਇਆ ਹੁੰਦਾ ਨਾ, ਉਹਨਾਂ ਨੂੰ ਪਤਾ ਹੁੰਦਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਹੁੰਦਾ ਵੀ ਸਾਡੀ ਧੀ ਨਾਲ ਬਲਾਤਕਾਰ ਕਰਿਆ ਫਲਾਣੇ ਬੰਦੇ ਨੇ, ਵੀ ਕੀ ਅਹਿਸਾਸ ਆ। ਇਹ ਤਾਂ ਪਿੰਡ ਵਾਲੇ ਦਾ ਸਾਥ ਦਿੱਤਾ ਨਾ, ਇੱਕ ਜਾਣ ਕੇ ਕੋਈ ਗੱਲ ਨਹੀਂ।
ਪਾਣੀ ਪੂਣੀ ਪੀ ਲਿਆਈਏ। ਵੀ ਆ ਬਲਾਤਕਾਰੀ ਗ੍ਰੰਥੀ ਆ, ਗ੍ਰੰਥੀ ਦਾ ਪਿੰਡ ਆ, ਇਹਨਾਂ ਦਾ ਧੰਨਵਾਦ ਕਰ ਦਈਏ। ਧੀ ਨੂੰ ਤੇ ਕੀ ਅੰਦਰ ਰੱਖਣਾ ਇਹਨਾਂ ਨੇ, ਤੇ ਏਦਾਂ ਬੋਲੇ ਕੋਈ ਗੱਲ ਨਹੀਂ, ਸੱਦਾਂਗੇ ਆਪਣੀ ਛਾਉਣੀ ਤੇ ਫਿਰ ਕਰੋ।
ਬੋਲਦੇ ਪਏ ਨੇ ਕਿਉਂਕਿ ਸਹੁਰੇ ਦੀ ਡੈਥ ਮਗਰੋਂ, ਪਹਿਲਾਂ ਸਹੁਰਾ ਜੀਂਦਾ ਸੀ, ਕੋਈ ਨਹੀਂ ਇਹਨਾਂ ਨੂੰ ਬੁਲਾਉਂਦਾ ਸੀ ਗਲੀ 'ਚ।
ਖੜ ਜਾ, ਖੜ ਜਾ। ਅੱਛਾ,
ਜਦੋਂ ਸਹੁਰੇ ਦੇ ਮਰਨ ਮਗਰੋਂ ਹੁਣ ਸਾਰੇ ਏਕਾ ਹੋ ਗਿਆ।
ਆ ਬੱਚਾ ਤੁਹਾਡਾ ਏ?
ਹਾਂਜੀ, ਇਹ ਬੱਚਾ ਮੇਰਾ ਏ।
ਹੁਣ ਤੁਹਾਨੂੰ ਛੱਡਣ ਆਏ ਸੀ, ਹੁਣ ਸਾਰੇ ਤੁਹਾਡੀਆਂ ਨਨਾਣਾਂ ਵੀ ਤੁਹਾਡੇ ਗਲ ਪੈ ਗਈਆਂ ਹਨਾ?
ਆ ਵੇਖਿਆ ਹੀ ਹੈ ਨਾ ਤੁਸੀਂ ਕਿਵੇਂ ਪੈਂਦੀ ਗੱਲ।
ਤੇ ਜਿਹੜੇ ਤੁਹਾਡੇ ਉਹ ਦੂਜੇ ਆ, ਕੀ ਉਹਦਾ ਨਾਂ, ਇੱਕ ਮੁੰਡਾ ਜਿਹਾ ਪੁੜਕਦਾ ਸੀ, ਉਹ ਕੌਣ ਆ?
ਉਹ ਮੇਰਾ ਦੇਵਰ ਹੈ।
ਦੇਵਰ ਆ?
ਹਾਂਜੀ।
ਅੱਛਾ, ਉਹ ਵੀ ਪੈ ਗਿਆ। ਇੱਥੋਂ ਦੀ ਪਿੰਡ ਦੀ ਨੂੰਹ ਆ ਨਾ, ਇੱਥੇ ਵਿਆਹ ਕੇ ਆਈ ਆ ਨਾ। ਫਿਰ ਵੇਲਾ ਅੱਜ ਇਹਨਾਂ ਨੇ ਕੀ ਇਹਨੇ ਬਦਤਮੀਜ਼ੀ ਕੀਤੀ ਆ, ਇਹਨਾਂ ਨੇ ਫੋਨ ਤੇ ਗੱਲਾਂ ਵੀ ਕੀਤੀਆਂ ਵੀ ਅਸੀਂ ਆਉਣਾ, ਆਪਣਾ ਪੱਖ ਰੱਖੋ, ਬੈਠੋ, ਆਪਣਾ ਪੱਖ ਰੱਖੋ। ਇਹਨਾਂ ਨੇ ਰੱਖਿਆ ਨਹੀਂ ਹੈਗਾ। ਇੱਕ ਪਿੰਡ ਦੀ ਬਦਨਾਮੀ ਆ ਨਾ, ਇੱਕ ਹਿਸਾਬ ਨਾਲ ਪਿੰਡ ਦੀ ਬਦਨਾਮੀ ਆ ਬਹੁਤ ਵੱਡੀ, ਇੱਕ ਕਲੰਕ ਲੱਗ ਜਾਣਾ ਪਿੰਡ ਨੂੰ, ਬਹੁਤ ਵੱਡਾ ਕਲੰਕ ਤਾਂ ਲੱਗ ਹੀ ਚੁੱਕਾ ਇਸ ਪਿੰਡ ਵਾਲਿਆਂ ਨੂੰ। ਆ ਦੇਖ ਸਕਦੇ ਆ ਤੁਸੀਂ, ਬਹੁਤ ਵੱਡਾ ਕਲੰਕ ਆ ਇਸ ਪਿੰਡ ਨੂੰ, ਇੱਕ ਧੀ ਕੱਢੀ ਹੋਈ ਇਹਨਾਂ ਨੇ। ਤੇ ਜੇ ਤੁਸੀਂ ਪਿੰਡ ਦੇ ਸਰਪੰਚ ਨੂੰ ਦੱਸਿਆ ਹੀ ਨਹੀਂ ਵੀ ਇੱਥੇ ਆਉਣਾ?
ਅੱਗੋਂ ਗੱਲ ਪੈ।
ਹਾਂਜੀ, ਦੱਸਿਆ ਸੀ, ਬਣਿਆ ਏ।
ਹਾਂਜੀ, ਪਿੰਡ ਦਾ ਤਾਂ ਇੱਥੇ ਮੇਨ ਬਣਿਆ ਹੀ ਨਹੀਂ ਨਾ ਅਜੇ ਕੋਈ ਵੀ।
ਪਿੰਡ ਦਾ ਸਰਪੰਚ ਬਣਿਆ ਨਹੀਂ ਮੇਨ?
ਪਹਿਲਾਂ ਹੀ ਇਹ ਸਾਬਕਾ ਸਰਪੰਚ ਉਹ ਆਪਣਾ ਸਾਬਕਾ ਸਰਪੰਚ ਪਹਿਲਾਂ ਦਾ ਨੇਕ।
ਜਿੰਨੇ ਸਾਡੇ ਨਾਲ ਗੱਲ ਕਰੀ ਉਹ ਕੌਣ ਸੀ? ਕੋਈ ਨੀ, ਬੈਠੋ ਗੱਡੀ 'ਚ, ਪੱਖ ਤੇ ਲੈ ਲਓ ਇਹਨਾਂ ਦਾ। ਅੱਛਾ, ਉਹ ਸਾਬਕਾ ਸਰਪੰਚ ਸੀ ਤੇ ਅੱਜ ਉਹ ਵੀ ਇਹਨਾਂ ਦੇ ਨਾਲ ਖੜ ਗਿਆ?
ਹਾਂਜੀ, ਉਹ ਨਹੀਂ, ਉਹ ਨਹੀਂ ਖੜਿਆ, ਉਹ ਆਇਆ ਹੀ ਨਹੀਂ, ਉਹ ਹੋ ਗਿਆ ਨਹੀਂ ਸੀ ਇਹ ਕੋਈ ਬਣਿਆ
ਸਰਪੰਚ ਸਾਡੇ ਬਣੇ ਨਹੀਂ ਹਲੇ ਕੋਈ ਵੀ,
ਆਇਆ ਹੀ ਨਹੀਂ ਸਰਪੰਚ।
ਨਹੀਂ।
ਕੋਈ ਸਰਪੰਚ ਨਹੀਂ।
ਉਹ ਆਇਆ ਤਾਂ ਨਹੀਂ ਆਂਦੀ, ਕਿਸੇ ਨਾਲ ਬਣਦੀ ਨਹੀਂ ਮੇਰੀ ਸਾਸ।
ਕਿੰਨੀਆਂ ਕੁੜੀਆਂ ਦਾ ਬਲਾਤਕਾਰ ਕਰਕੇ ਭੱਜਾ ਹੈ?
ਇਹ ਇੱਕ ਗੰਧੜਾ ਚੋਂ, ਇੱਕ ਸੱਕਾ ਵਾਲੀਆਂ ਤੇ ਫਰੀਦਕੋਟ ਦੀ ਮੇਰੀ ਮੰਮੀ ਦੀ ਉਮਰ ਦੀ ਕੀਤੀ ਫਿਰਦਾ ਸੀ ਜਨਾਨੀ। ਅਸੀਂ ਮੋਟਰਸਾਈਕਲ ਖੋਹ ਕੇ ਲਿਆਂਦਾ ਉਹਦੇ ਕੋਲ।
ਪੰਜ ਜਨਾਨੀਆਂ ਨਾਲ ਨੇ।
ਇਹਨੇ ਕੋਈ ਦੁਨੀਆ ਤੇ ਛੱਡੀ ਨਹੀਂ ਜਨਾਨੀ, ਤੇ ਗ੍ਰੰਥੀ ਹੋ ਕੇ ਥਾਂ ਥਾਂ ਤੇ ਹੀ ਉਹ ਮੂੰਹ ਮਾਰਦਾ।
ਅੱਛਾ,
ਇਹ ਲੁੱਚਾ ਹੈਗਾ ਸਾਰੇ ਕਹਿੰਦੇ ਸੀ।
ਪਹਿਲਾਂ ਪਿੰਡ ਖਿਲਾਫ ਸੀ ਸਾਰਾ।
ਹੁਣ ਹਾਂ, ਪਿੰਡ ਦਾ ਖਿਲਾਫ ਸੀ, ਹੁਣ ਪਿੰਡ ਸਹੀ ਹੋ ਗਿਆ।
ਅੱਜ ਇਹ ਪਿੰਡ ਨਹੀਂ ਹੈਗਾ, ਰਿਸ਼ਤੇਦਾਰ ਜਿਹੜੇ ਆਏ ਨਾ, ਮੈਨੂੰ ਬੀਬੀ ਨੇ ਦੱਸਿਆ ਵੀ ਪਿੰਡ ਦੇ ਨਹੀਂ ਨਾਲ ਇਹਦੇ ਜਿਹੜੇ ਰਿਸ਼ਤੇਦਾਰ ਆਏ ਨਾ, ਉਹ ਤੁਹਾਡੇ ਖਿਲਾਫ ਹੋ ਗਏ ਆ।
ਹਾਂ, ਬਸ
ਹਾਂ, ਇਹਨਾਂ ਰਿਸ਼ਤੇਦਾਰਾਂ ਦਾ ਇੱਕ ਆ, ਪਿੰਡ ਦੇ ਬੰਦੇ ਜਿਹੜੇ ਸਾਰੇ ਉਹ ਖੜੇ ਆ।
ਇਹ ਰਿਸ਼ਤੇਦਾਰਾਂ ਦੇ
ਪਿੰਡ ਦੀਆਂ ਬੀਬੀਆਂ ਨੇ ਵੀ ਕਈਆਂ ਨੇ ਮੈਨੂੰ ਕਿਹਾ ਵੀ ਅਸੀਂ ਸੌਰੀ ਬੋਲ ਨਹੀਂ ਸਕਦੇ ਵੀਡੀਓ ਵਿੱਚ, ਪਰ ਇਹ ਕਿ ਜਿਹੜੇ ਰਿਸ਼ਤੇਦਾਰ ਆਏ ਹੋਏ ਆ ਨਾ, ਉਹਨਾਂ ਨੇ ਇਸ ਤਰ੍ਹਾਂ ਕਰਿਆ।
ਸਾਰੇ ਬੀਬੀ ਡਰਦੇ ਨੇ ਇਹਨਾਂ ਤੋਂ ਵੀ ਕੋਈ ਕਵੇ ਨਾ ਸਾਨੂੰ।
ਚਲ ਕੋਈ ਗੱਲ ਨਹੀਂ, ਵੀਡੀਓ ਤੇ ਪੈ ਗਈ, ਵੀਡੀਓ ਰਾਹੀਂ ਬਦਨਾਮੀ ਹੋ ਜਾਊਗੀ। ਮੈਂ ਵੀਡੀਓ ਰਾਹੀਂ ਇਹੋ ਕਹੂੰਗੀ ਵੀ ਅਸਲ 'ਚ ਜਨਾਨੀ ਇਹਦੀ ਗ੍ਰੰਥੀ ਦੀ ਆ ਵਾ।
ਆਹ ਬੰਦੇ ਦੇ ਬੀਬੀ ਬਿਆਨ ਲੈ ਲਓ, ਇਹਨਾਂ ਨੂੰ ਪੁੱਛੋ ਕੁੜੀ ਜਿਹੜੇ ਅੰਦਰ ਗਏ।
ਇੱਕ ਮਿੰਟ, ਵੀ ਇੱਕ ਆ ਗ੍ਰੰਥੀ ਦਾ ਮੁੰਡਾ ਵਾ, ਆ ਗ੍ਰੰਥੀ ਜਨਾਨੀ, ਇੱਕ ਦੋ ਬੱਚੇ ਹੋਰ ਘਰੇ ਆ ਨਾ, ਦੋ ਬੱਚੇ ਹੋਰ ਉਹਦੇ ਕੋਲ ਆ, ਜਨਾਨੀ ਕੱਢੀ ਹੋਈ ਆ, ਕੋਈ ਗੈਰ ਜਨਾਨੀ ਰੱਖੀ ਹੋਈ ਆ।
ਹਾਂਜੀ।
ਚਾਰ ਕੁੜੀਆਂ ਦੇ ਉਹਨੇ ਬਲਾਤਕਾਰ ਕੀਤੇ ਹੋਏ ਆ, ਪਰਚੇ ਵੀ ਦਰਜ ਆ, ਪਰ ਪੁਲਿਸ ਤੋਂ ਜੇਲਾਂ ਕੱਟ ਕੇ ਆਇਆ ਹੋਇਆ ਵਾ।
ਕੋਈ ਗ੍ਰੰਥੀ ਦਾ ਗੁਰਦੁਆਰਾ ਨਹੀਂ।
ਗੁਰਦਾਰੇ ਦੇ ਵਿੱਚ ਰੱਖਣਾ ਨਹੀਂ ਚਾਹੀਦਾ। ਗ੍ਰੰਥੀ ਦੀ ਪਛਾਣ ਕਰ ਲਓ, ਆ ਬੀਬੀ ਦੀ ਪਛਾਣ ਕਰ ਲਓ।
ਬੀਬੀ ਜੀ, ਆ ਬੰਦੇ ਦੇ ਦੁਕਾਨ ਵਾਲੇ ਦੇ ਬਿਆਨ ਲੈ ਲਓ, ਇਹ ਸਹੀ ਦੇਵੇਗਾ ਵੀ ਕੁੜੀ ਗਲਤ ਹੈ ਕਿ ਸਹੀ ਹੈ।
ਖੜ ਜਾ
ਤੂੰ ਚੱਲ ਮੰਮੀ।
ਵੀ ਤੁਸੀਂ ਕੁੜੀ ਦੇ ਹੱਕ 'ਚ ਖੜੇ ਆ।
ਆ।
ਇਹ ਨੌ ਇੱਥੋਂ ਦੀ, ਇਹ ਨੌ ਇੱਥੋਂ, ਇਹਨੂੰ ਕਿਉਂ ਨਹੀਂ ਰੱਖਦੇ? ਪਿੰਡ ਕਿਉਂ ਖਿਲਾਫ ਹੋ ਗਿਆ ਅੱਜ ਰਿਸ਼ਤੇਦਾਰ ਇਹਦੇ ਇੰਨੇ?
ਮੈਂ ਕੁਛ ਨਹੀਂ ਕਹਿ ਸਕਦਾ, ਜੋ ਵੀ ਸਭ ਕੁਛ ਸਾਂਝੇ ਘਰ ਹੈ, ਇਹ ਵੀ ਆਪਦੇ ਨੇ, ਉਹ ਵੀ ਆਪਦੇ ਨੇ।
ਪਰ ਏਦਾਂ ਕਰਨੀ ਨਹੀਂ ਚਾਹੀਦੀ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹਨਾ। ਵੀ ਮੈਂ ਤੇ ਵੀਡੀਓ ਰਾਹੀਂ ਵੀ ਇਹੋ ਕਹੂੰਗੀ ਵੀ ਹਰ ਇੱਕ ਦੇ ਧੀਆਂ ਭੈਣਾਂ, ਉਹ ਚਾਰ ਕੁੜੀਆਂ ਨੇ ਬਲਾਤਕਾਰ ਕਰਕੇ ਭੱਜਾ ਹੋਇਆ, ਜੇਲਾਂ ਵੀ ਤੁਹਾਡੇ ਸਾਹਮਣੇ ਕੱਟ ਕੇ ਆਇਆ ਹਨਾ। ਇਹ ਰਿਸ਼ਤੇਦਾਰ ਪਹਿਲਾਂ ਹੀ ਪੁੱਠੇ ਬੋਲ ਪਏ ਹਨਾ, ਇੱਕ ਹਿਸਾਬ ਨਾਲ ਲਾਹਨਤਾਂ ਵਾ ਇਹਨਾਂ ਦੇ ਸਾਰੇ ਪਰਿਵਾਰ ਦੇ। ਆ ਦੇਖ ਸਕਦੇ ਆ ਤੁਸੀਂ, ਇੱਕ ਹਿਸਾਬ ਨਾਲ ਬਹੁਤ ਜ਼ਿਆਦੀਆਂ ਜਿਹੜੀਆਂ ਵਾ ਨਾ ਵੀ ਲਾਹਨਤਾਂ ਵਾ। ਆ ਦੇਖ ਸਕਦੇ ਆ ਵੀ ਇਸ ਤਰ੍ਹਾਂ ਲਾਹਨਤਾਂ ਪਾਇਓ ਪਿੰਡ ਰਾਹੀਂ। ਆ ਪਿੰਡ ਮੈਂ ਦਿਖਾ ਦਿੱਤਾ ਤੁਹਾਨੂੰ ਵੀਡੀਓ ਰਾਹੀਂ, ਪਰ ਇਸ ਪਿੰਡ ਦੇ ਵਿੱਚ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਪਹਿਲਾਂ 100 ਵਾਰੀ ਸੋਚਿਓ। ਇਸ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਕਰਦੇ, ਇੱਕ ਬਲਾਤਕਾਰੀਆਂ ਦਾ ਸਾਥ ਦਿੰਦਾ ਇੱਥੋਂ ਦਾ ਪਿੰਡ ਜਿਹੜਾ ਵਾ, ਇੱਥੋਂ ਦੇ ਜਿਹੜੇ ਪਿੰਡ ਦੇ ਆ ਨਾ, ਹੁਣ ਮੈਂ ਇਹ ਵੀ ਨਹੀਂ ਕਹਿ ਸਕਦੀ ਵਿੱਚ ਜਿਹੜੇ ਰਿਸ਼ਤੇਦਾਰ ਆ ਵੀ ਇਹ ਬਲਾਤਕਾਰੀਆਂ ਦਾ ਸਾਥ ਦਿੰਦੇ ਆ।